Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਅਮਰ ਕੋਲ ਪਹੁੰਚ ਚੁੱਕੇ ਜੀ। ਦੇਖੋ, ਅੱਜ ਵੀ ਬਾਈ ਉਹਨਾਂ ਕੋਲ 6-7 ਦੇ ਲਗਭਗ ਝੋਟੀਆਂ ਲੈ ਕੇ ਆਂਦੀਆਂ, ਨਾਲ ਇੱਕ ਬੂਰੀ ਵੀ ਲੈ ਕੇ ਆਂਦੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਬਾਈ ਜੀ, ਠੀਕ ਠਾਕ ਜੀ?
ਬਾਬਾ ਕਿਰਪਾ ਹੀ ਵਾਹਿਗੁਰੂ ਦੀ, ਤੁਸੀਂ ਸੁਣਾਓ ਜੀ, ਕਿਵੇਂ ਆ? ਠੀਕ ਹੈ ਜੀ?
ਬਹੁਤ ਵਧੀਆ ਜੀ।
ਹੋਰ ਘਰ ਪਰਿਵਾਰ ਸਭ ਠੀਕ ਠਾਕ ਜੀ?
ਮਿਹਰ ਮਿਹਨਤ। ਪਹਿਲਾਂ ਵਧਾਈਆਂ ਤੁਹਾਨੂੰ।
ਤੁਹਾਨੂੰ ਭਰਾਵਾਂ ਨੂੰ ਬਹੁਤੀਆਂ ਬਹੁਤੀਆਂ ਜੀ, ਬਹੁਤ ਬਹੁਤ ਆਪਣਾ। ਚਲੋ ਪ੍ਰਮਾਤਮਾ ਇਦਾਂ ਹੀ ਬਣਾਈ ਰੱਖੇ ਸੰਦੀਪ ਵੀਰ, ਹਨਾ?
ਹਾਂ, ਬਿਲਕੁਲ ਜੀ, ਬਿਲਕੁਲ।
ਕਿ ਪਤਾ ਗੱਲ ਕੀ ਸੰਦੀਪ ਵੀਰ, ਲੈਵਲ ਤੇ ਚੱਲੋਗੇ ਨਾ, ਕਾਮਯਾਬੀ ਵੀ ਫੇਰ ਹੀ ਚੱਲਾਂਗੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਹੈਗਾ ਬਾਈ ਜੀ, ਹੈਗਾ।
ਸੋਹਣਾ ਕਰਕੇ ਵਿਖਾਓ, ਵਧੀਆ ਵਾ। ਹੁਣ ਗਾੜੀ ਆ ਜਿਹੜੇ ਨਗੀਨੇ ਆਏ ਆ, ਹੁਣ ਆ ਬੂਰੀ ਕੱਟੀ ਵਾ ਸੰਦੀਪ ਵੀਰ ਜੀ, ਵੇਖਿਓ ਮਾੜਾ ਜਿਹਾ, ਚਾਰ ਦੰਦ ਕੱਟੀ ਆ, ਠੀਕ ਹੈ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
17 ਕਿਲੋ 18 ਕਿਲੋ ਕੱਟੀ ਥੱਲੇ ਦੁੱਧ ਤਿਆਰ ਹੈ।
ਹੁਣ ਇਸ ਟਾਈਮ ਦੁੱਧ ਤਿਆਰ ਹੈ ਜੀ?
ਹਾਂ, 17 18 ਕਿਲੋ ਕੱਟੀ ਥੱਲੇ, ਪਿਓਰ ਰੱਤੀ ਬੂਰੀ ਆ, ਪਿਓਰ ਚਾਰ ਦੰਦ ਆ।
17 18 ਕਿਲੋ,
ਤੋਰੀ
ਚਾਰ ਦਿਨ ਉਧਰ ਹੀ ਆਇਆ ਸਾਰਾ ਮਾਲ ਜੀ।
ਮਾਲ ਸੰਦੀਪ ਜੀ ਆਉਂਦਾ ਹਰਿਆਣੇ ਦਾ ਮਾਲ।
ਆਪ ਦਿਖੀ ਜਾਂਦੇ ਜੀ ਉੱਥੇ।
ਕੱਟੀ ਵੇਖੋ ਪਿਆਰੀ ਕਿੰਨੀ ਆ, ਸਨੱਖ ਪੁਣਾ ਕਿੰਨਾ ਵਾ, ਪਿਓਰ ਚਾਰ ਦੰਦ ਆ,
ਬਿਲਕੁਲ ਜੀ। ਇਹ ਸੂਆ ਦੂਜਾ ਹੋਊਗਾ ਜੀ ਫਿਰ?
ਪਹਿਲਣ ਆ ਕੱਟੀ,
ਅੱਛਾ, ਪਹਿਲਾ ਸੂਆ। ਵਾਹ ਜੀ, ਬੜਾ ਦੁੱਧ ਆ ਬਾਈ ਜੀ ਫਿਰ ਵੀ ਹੈ।
ਬਹੁਤ ਪਿਆਰੀ ਕੱਟੀ ਆ, ਸਨੱਖ ਪੁਣਾ, ਬਰੀਕੀ ਡਿਜ਼ਾਈਨ, ਬਹੁਤ ਸੋਹਣੀ ਆ ਕੱਟੀ।
ਹਿਸਾਰ ਤੋਂ ਜੀ।
ਐਸਾ
ਕਿੰਨੇ ਟਾਈਮ ਸੂਈ ਨੂੰ, ਕਿੰਨੇ ਟਾਈਮ ਹੋ ਗਿਆ ਜੀ?
ਹਾਂਜੀ,
ਸੂਈ ਨੂੰ ਕਿੰਨੇ ਟਾਈਮ ਹੋ ਗਿਆ ਹੁਣ?
ਇਹਨੂੰ ਹੋ ਹੀ ਗਏ ਜੀ 15 16 ਦਿਨ ਕੱਟੀ, 17 ਕੁ ਦਿਨ ਹੋ ਗਏ ਆ ਕੱਟੀ ਨੂੰ।
ਬੱਚਾ ਮੈਂ ਕੱਟਾ ਹੀ ਕੱਟਾ।
ਮਗਰ ਮੇਲ ਕਾਫ ਹੈ ਜੀ।
ਚਲੋ ਹਾਂਜੀ,
ਹਾਂ, ਬਹੁਤ ਪਿਆਰੀ ਕੱਟੀ ਹੈ। ਸੰਦੀਪ ਜੀ, ਅੱਜ ਦੀ ਵੀਡੀਓ ਦੇ ਵਿੱਚ ਮੁੱਲ ਸਾਰਾ ਮਾਲ ਦਾ ਫੋਨ ਤੇ ਕਰਾਂਗੇ ਜੀ।
ਠੀਕ ਆ, ਚਲੋ ਲਿਆਓ ਜੀ, ਕਰ ਦੇ ਬੰਦ।
ਲੈ ਲੈ ਜਾ ਦੂਜੀ ਲੈ ਪਿੱਛੇ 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 ਪਿੱਛੇ।
ਤੇ ਬਾਈ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਹਾਂਜੀ।
ਇਹਨੂੰ ਸੰਦੀਪ ਵੀਰ ਜੀ ਅੱਜ 25 26 ਦਿਨ ਹੋ ਗਏ ਆ, 21 ਕਿਲੋ ਦੁੱਧ ਪੂਰਾ ਤਿਆਰ ਆ ਝੋਟੀ ਥੱਲੇ। ਹਾਂ, 21 ਕਿਲੋ ਕੱਟੀ ਥੱਲੇ, ਪਿਓਰ 6 ਦੰਦ ਆ।
ਅੱਛਾ, 21 ਕਿਲੋ। ਵਾਹ ਜੀ ਵਾਹ।
ਹਾਈਟ ਵੇਖ ਲਓ ਤੇ ਬਾਕੀ ਬਿਊਟੀ ਵੇਖ ਲਓ, ਥਣਾ ਦੀ ਬਿੱਤੀ ਵਗੈਰਾ ਸਾਰਾ ਕੁਝ ਦੇਖ ਲਓ ਜੀ।
ਵਿਖਾ ਮੈਂ ਥੱਲੇ ਨਾੜਾ ਨੂੜਾ ਵਿਖਾ ਵੇ। ਮੈਂ ਬਹੁਤ ਵੱਡੀ ਮੈਂ ਝੋਟੀ ਹੈ ਜੀ।
ਬਹੁਤ ਕੱਟੀ ਚੰਗੀ ਹੈ, ਬਹੁਤ ਡਿਜ਼ਾਈਨ ਵੇਖੋ ਕੀ ਲੱਗਾ ਵਾ ਵੀਰ ਜੀ।
ਹੈ ਜੀ।
ਪਿੱਛੋਂ ਮਾੜਾ ਜਿਹਾ ਨਾ ਇੱਕ ਵਾਰੀ ਸਾਰਾ ਕੁਝ, ਨਾੜਾਂ ਲੇਵੇ ਦੀਆਂ ਸਾਰੀਆਂ ਵੇਨਸ ਵਗੈਰਾ ਸਾਰੀਆਂ ਚੈੱਕ ਕਰਵਾ ਦਿਓ ਜੀ।
ਹਾਂ, ਚੰਗੇ ਨਾਲ ਵਿਖਾ ਦੇ ਮੈਂ ਨਾੜਾ ਨੂੜਾ। ਠੀਕ ਆ। ਤੇ ਬੱਚਾ ਇਹਦੇ ਮਗਰ ਕੀ ਆ ਗਿਆ ਜੀ?
ਇਹਦੀ ਕੱਟੀ ਆ ਜੀ, ਇਹਦੀ ਕੱਟੀ।
ਅੱਛਾ, ਇਹਦੇ ਕੱਟੀ ਆ ਗਈ ਆ। ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੰਦੀਪ ਜੀ ਆਪਣਾ 25 ਕੁ ਦਿਨ ਹੋ ਗਏ ਆ, ਦੁੱਧ ਤੇ ਪੂਰੀ ਉਤਰੀ ਆ ਝੋਟੀ, ਇਹ ਤੇ 20 ਤੋਂ ਪਲੱਸ ਹੀ ਆ ਝੋਟੀ ਥੱਲੇ ਦੁੱਧ।
ਚਲੋ ਇਹ ਵੀ ਤੋਰੋ ਵੀਰ ਜੀ। 20 ਤੋਂ ਪਲੱਸ ਹੈ ਜੀ। ਵਾਹ ਜੀ।
ਹਾਂ, 20 ਤੋਂ ਪਲੱਸ ਹੀ ਆ। ਪਿਆਰ ਨਾਲ, ਪਿਆਰ ਨਾਲ ਅੰਸ਼,
ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ।
ਇੱਥੇ ਡੱਕ ਲਾ, ਡੱਕ ਲਾ, ਥੋੜਾ ਬੱਚਿਆਂ ਦਾ ਕਰਦੀ ਨਾ।
ਨਹੀਂ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ। ਆ ਬੱਚੇ ਫਿਰ ਭਾਜੀ ਤੈਨੂੰ ਕਰਨਾ ਹੀ ਇਹਨਾਂ ਨੇ। ਆ ਗਈਆਂ ਮਈਆਂ ਫਰਕ ਨਹੀਂ ਜੀ।
ਚੱਲ ਲੈ ਆ। ਰਾਤੀ ਆਇਆ ਨਾ ਮਾਲ ਉਹਦੇ ਕਰਕੇ।
ਹਾਂ ਬਿਲਕੁਲ ਜੀ। ਬੰਦ ਬੰਦ ਵੀਰੇ, ਬੰਦ।
ਲੈ ਜਾ ਅੰਸ਼, ਲੈ ਜਾ ਅੰਦਰ ਲੈ ਜਾ
ਚਲੋ ਲੈ ਜਾਓ, ਲੈ ਜਾਓ।
ਚੱਲ ਕੇ। ਵੀਰ ਜੀ ਅੱਜ ਪੰਜਵਾਂ ਦਿਨ ਸੂਈ ਨੂੰ ਆ। ਆ ਪੁੜੇ ਦੇਖ ਲਿਓ, ਅਜੇ ਸਿੱਧੇ ਨਹੀਂ ਕੀਤੇ।
ਅੱਛਾ,
ਅੱਜ ਨਾ ਮੇਰੇ ਕੋਲ ਥੋੜਾ ਬੋਲਿਆ ਨਹੀਂ ਜਾਣ ਡਿਆ, ਮੇਰੇ ਨਾਲ ਸਿਹਤ ਨਹੀਂ ਠੀਕ।
ਆ ਤੁਹਾਡੇ ਸਿਹਤ ਡਾਊਨ ਆ ਜੀ, ਹਨਾ?
ਹਾਂ, ਤੇ ਥੋੜਾ ਸਬਰ ਸੁਬਰ ਕਰਕੇ ਵੀ ਹੋ ਜਾਂਦਾ ਹਨਾ। ਤੇ ਆ ਦੇਖਿਓ ਅਜੇ ਸੰਦੀਪ ਵੀਰ ਜੀ 14 ਕਿਲੋ ਦੁੱਧ ਤਿਆਰ ਆ।
ਤੇ ਬਾਈ ਜੀ, ਇਹਦੇ ਦੁੱਧ ਕਿੰਨਾ ਤਿਆਰ ਆ? ਅੱਛਾ, ਦੁੱਧ ਠੀਕ ਆ।
ਹਾਂ, ਮੰਨ ਲਓ ਵੀ ਅੱਜ ਚੌਥਾ ਕਿ ਪੰਜਵਾਂ ਦਿਨ ਹੋਊਗਾ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ।
ਬਾਕੀ ਪਿਓਰ 6 ਦੰਦ ਆ, ਦੂਜੀ ਝੋਟੀ ਤੇ ਦੋਵੇਂ।
6 ਦੰਦ ਆ। ਇਹ ਵੀ ਖੋਲੋ ਵੀਰ ਜੀ।
ਡਿਜ਼ਾਈਨ ਵੇਖਿਓ ਕੱਟੀ ਦਾ ਬਹੁਤ ਪਿਆਰਾ।
ਲਓ ਜੀ, ਵੇਖੋ ਕਰਾਂ ਦੀ ਪਿਓ ਛੇ ਦੰਦ ਝੋਟੀ, ਇਹ ਵੀ ਲੈ ਤੋਰ ਲੋ ਕਰ ਲੰਮੀ ਕਰਾਂ ਦੇ।
ਪਿੱਛੋਂ ਵਿਖਾਇਓ।
ਤਾਜੀ ਬਿਲਕੁਲ ਨਾ ਜੀ।
ਆ ਪੁੜੇ ਵੀ ਨਹੀਂ ਸਿੱਧੇ ਕੀਤੇ ਸੰਦੀਪ ਜੀ।
ਮਈਆਂ ਫਿਰ ਕੀ ਸਾਰੀਆਂ ਕੁਆਲਿਟੀ ਕੱਢ ਕੇ ਲੈ ਕੇ ਆਂਦੇ ਭਾਜੀ। ਚਲੋ ਲੈ ਕੇ ਤੁਸੀਂ ਅੱਗੇ ਵੀ ਆਨੇ ਆ।
ਸੰਦੀਪ ਜੀ, ਲੋਕ ਨਾ ਪੈਂਦੇ ਚੰਗੀਆਂ ਨੂੰ, ਮਾੜੀ ਮੈਂ ਨੂੰ ਕੋਈ ਨਹੀਂ ਹੱਥ ਪਾਉਂਦਾ ਜੀ।
ਚੰਗੀ ਨਹੀਂ ਪੈਂਦਾ ਨਾ।
ਕੋਈ ਵਿਚਾਰਾ ਛੋਟਾ ਕਿਸਾਨ ਭਾਈਚਾਰਾ ਵੀ ਆਏਗਾ ਨਾ ਵੀਰ, ਉਹ ਵੀ ਮਾੜੀ ਮੈਂ ਨੂੰ ਹੱਥ ਨਹੀਂ ਪਾਊਗਾ ਜੀ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਲੈ ਜਾਓ ਅੰਸ਼ ਅੰਦਰ ਜੀ। ਸੰਦੀਪ ਜੀ, ਇਹ ਵੀ ਸੂਈ ਆ, ਇਹਦੇ ਥੱਲੇ 18 ਕਿਲੋ ਨੈਟ ਦੁੱਧ ਤਿਆਰ ਆ। ਅੱਜ ਝੋਟੀ ਨਾ ਥੋੜਾ ਜਿਹਾ ਲੱਪਾ ਜਿਹਾ ਲਾ ਗਈ, ਪੱਠੇ ਪੁੱਠੇ ਥੋੜੇ ਘੱਟ ਚੱਕੇ ਆ।
ਇਸ ਟਾਈਮ।
ਪੂਰਾ ਕੰਡੇ ਵਾਲਾ 18 ਕਿਲੋ ਝੋਟੀ ਥੱਲੇ।
ਹਾਂਜੀ ਹਾਂਜੀ
ਤੋਰੀ ਅੰਸ਼ ਨੂੰ ਵੀ ਬਹੁਤ ਕੱਟੀ ਚੰਗੀ ਆ, ਹਿਸਾਰ ਦੀ ਆ, ਬਹੁਤ ਸਾਫ਼ ਆ, ਪਿਓਰ ਜੈਡ ਬਲੈਕ ਆ।
ਹਾਂਜੀ ਹਾਂਜੀ।
ਥੋੜੀ ਭਲਾਂ ਕਰ ਗਈ ਮਗਰਲੇ ਥਣਾਂ 'ਚ, ਪਿਆਰ ਨਾਲ ਡੱਕ ਕੇ ਡੱਕ ਕੇ ਡੱਕ।
ਜੈਡ ਬਲੈਕ ਝੋਟੀ, ਇਹ ਵੀ ਦੇਖੋ, ਥੋੜੀ ਭਲਾ ਜਿਹੀ ਪੈ ਗਿਆ ਨਾ ਜੀ।
ਹਾਂ, ਬਹੁਤ ਸਾਫ਼ ਕੱਟੀ ਹੈ, ਆਰਡਰ ਊਡਰ ਬਹੁਤ ਪਿਆਰਾ।
ਠੀਕ ਆ।
ਥੋੜਾ ਜਿਹਾ ਨਾ ਅੱਜ ਕੱਟੀ ਨੇ ਦਾਣਾ ਦੂਣਾ ਘੱਟ ਚੱਕਿਆ, ਥੋੜਾ ਜਿਹਾ ਲੱਪਾ ਜਿਹਾ ਲਾ ਗਈ, ਬਹੁਤ ਲੇਵਾ ਲੂਵਾ ਟਿਕਾਣਾ ਬਹੁਤ ਸੀਗਾ ਇਹਦਾ।
ਹੂੰ ਹੂੰ ਹੂੰ। ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਇਹ ਤੇ ਵੇਖਿਆ ਹੀ ਨਹੀਂ ਹੈ ਅੰਸ਼, ਪਤਾ ਪਤਾ
ਚਲੋ ਕੋਈ ਨਾ ਕੋਈ ਹੋਊਗਾ ਘਟਾ ਘੱਟੀ।
ਕੋਈ ਨਹੀਂ। ਹਾਂ
ਚਲੋ ਲੈ ਜਾਓ ਜੀ ਇਹਨੂੰ ਵੀ।
ਜੀ, ਪਰਸੋਂ ਸੂਈ ਸ਼ਾਮ ਦੀ।
ਅੱਛਾ,
ਹਾਂ, ਪਰਸੋਂ ਸ਼ਾਮ ਦੀ ਸੂਈ ਆ।
ਇਹ ਬੋਲੇ ਵਿੱਚ ਹੀ ਆ ਨਾ ਜੀ ਅਜੇ।
ਹਾਂ, ਬੋਲੇ ਵਿੱਚ ਆ।
ਹੂੰ।
ਹਾਂ, ਤਾਜੀ ਝੋਟੀ ਸੂਈ ਆ। ਸਰੀਰ ਬਾਡੀ ਬਣਤਰ ਵੇਖਿਓ, ਨਾੜਾਂ ਨੂੜਾਂ ਵੇਖ ਦਿਖਾਇਓ ਕਿੱਡਾ।
ਦੁੱਧ ਦਾ ਬਾਜੀ ਫਿਰ ਇਹ ਵੀ ਬਹੁਤ ਕਰੂਗੀ।
ਦੁੱਧ 20 ਕਿਲੋ ਭਰੂ ਸੰਦੀਪ,
ਹੂੰ।
20 ਕਿਲੋ ਭਰੂ। ਪਰਸੋਂ ਸੂਈ ਹੈ ਜੀ ਕੱਚੀ।
ਹਾਂ, ਬਿਲਕੁਲ।
ਨਾ
ਲੈ ਚਲੋ ਜੀ, ਲੈ ਚਲੋ।
ਹਾਂ, ਮੁੱਲ ਸੰਦੀਪ ਵੀਰ ਮਾਲ ਦਾ ਸਾਰਾ ਨਾ ਫੋਨ ਤੇ ਕਰਾਂਗੇ ਜੀ।
ਹਾਂਜੀ, ਚਲੋ ਮੁੱਲ ਸਾਰਾ ਫੋਨ ਤੇ ਆਊਗਾ ਹਨਾ ਜੀ।
ਠੀਕ ਹੈ ਕਿ ਹਾਂਜੀ ਹਾਂਜੀ ਹਾਂਜੀ।
ਹਾਂ, ਕਿਉਂਕਿ ਵੱਡੀਆਂ ਮਈਆਂ ਜੀ, ਕਿਉਂਕਿ ਬਾਕੀ ਮੇਰਾ ਵੀਰ ਫੋਨ ਲਾਓ ਤੇ ਬਾਈ ਅਮਰਤ ਨਾਲ ਗੱਲ ਕਰੋ ਆ ਕੇ, ਠੀਕ ਹੈ ਨਾ।
ਹਾਂ,
ਤੇ ਇੱਕ ਵਾਰੀ ਨਿਗਾਹ ਮਿਲਦਾ ਫਿਰ ਵਿਖਾ ਦੇ ਕਰਾਂ ਦੀ ਕੁਆਲਿਟੀ ਦੇ ਪੀਸ ਸਾਰੇ। ਚਲੋ ਆ ਬੱਚੇ ਦਿਖਾ ਦੇ, ਆ ਦਿਖਾ, ਬਸ ਠੀਕ ਆ।
ਆ ਇਹਦਾ ਛੋਟਾ ਆ ਬੱਚਾ ਜੀ ਇਹਦਾ, ਇਹਦਾ ਛੋਟਾ, ਤਾਜੀ ਸੂਈ, ਪਰਸੋਂ ਦੀ ਸੂਈ ਵੀ ਆ। ਹਾਂ।